ਕੌਡੀ, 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 ਕੌਡੀ।
ਇਹ ਪਰਮਾਤਮਾ ਦੇ ਹੱਥ ਹੈ। ਲੈ ਵੀ ਗੱਲ ਹੈ, ਮਨ ਨਹੀਂ ਹੌਲਾ ਕਰਨਾ। ਕਬੱਡੀ ਵਾਲੇ ਗੱਲ ਨੋਟਿਸ ਦੇ ਵਿੱਚ ਆ ਜਾਵੇ ਤੇ ਫੇਰ ਹੀ ਪਤਾ ਲੱਗਦਾ ਹੈ। ਆਹ ਮੁੰਡਾ ਹੈ ਦੀਪਕ, ਜਿਹਨੇ ਪਹਿਲੇ ਕਾਡੀ ਨੂੰ ਰੂਬਰੂ ਕੀਤਾ ਹੈ ਤੇ ਫੇਰ ਗੱਲੇ ਨੂੰ ਰੂਬਰੂ ਕੀਤਾ ਕਿ ਨੌਜਵਾਨ ਲਈ ਵੀ ਤਾੜੀਆਂ ਜ਼ੋਰਦਾਰ ਮਾਰ ਦਿਓ। ਗੱਲੇ ਦੇ ਲਈ ਅੱਜ 41,000 ਦੇ ਨਾਲ ਜਿਹੜਾ ਮਾਨ ਸਨਮਾਨ ਕੀਤਾ ਜਾਣਾ ਹੈ। ਮੈਂ ਵੇਖ ਰਿਹਾ ਸੀ ਵੀ ਹਰਦੀਪ ਢਿੱਲੋਂ ਨੇ ਵੀ, ਪੰਡੋਰੀ ਲੱਧਾ ਸਿੰਘ ਵਾਲੇ ਨੇ 51,000 ਦੇ ਨਾਲ ਕੱਲ੍ਹ ਹੀ ਘੁੱਗ ਸ਼ੋਰ ਦੇ ਵਿੱਚ ਮਾਨ ਸਨਮਾਨ ਜਿਹੜਾ ਹੈ ਹਰਦੀਪ ਢਿੱਲੋਂ ਵੀ ਕਰ ਰਿਹਾ ਹੈ। ਅੱਜ ਬੋਲਾ ਬਲੇਰ ਖਾਨਪੁਰੀਆ ਹੈ, ਜਤਿੰਦਰ ਲੱਖਾ ਗਾਜੀਪੁਰੀਆ ਹੈ ਔਰ ਸਾਡਾ ਲੰਬੜ ਮੀਕੇ ਹੋਣੀ, ਮਨੀ ਹੋਣੀ 41,000 ਦੇ ਨਾਲ ਤੇ ਸੈਮ ਢਿੱਲੋਂ ਹੋਣੀ, ਇਹ ਸਾਰੇ ਵੀ ਛੋਟੇ ਭਰਾ ਨੇ, ਉਹਨਾਂ ਵੱਲੋਂ ਇਹ ਮਾਨ ਸਨਮਾਨ ਇਸ ਵੇਲੇ ਗੱਲੇ ਦਾ ਕੀਤਾ ਜਾ ਰਿਹਾ ਹੈ। ਕਾਡੀ ਜੰਡੂ ਸਿੰਘੇ ਵਾਲਾ ਹੈ। ਇਹ ਵੀ ਕਾਡੀ, ਤੁਹਾਡਾ ਵੀ ਸਮਾਂ ਹੈ ਔਰ ਇਹ ਸਮਾਂ ਸਮਾਂ ਸਮਰੱਥ ਹੈ। ਇਨਸਾਨ ਜ਼ਿੰਦਗੀ ਦੇ ਪੜਾਅ ਨੇ, ਬੜਾ ਕੁਝ ਸਿਖਾਉਂਦੇ ਨੇ, ਬੜਾ ਉਲਝਾਉਂਦੇ ਨੇ ਔਰ ਨਵੇਂ ਪੁਰਾਣੇ ਦਿਨ ਇਹ ਆਉਂਦੇ ਜਾਣੇ ਜਿਹੜੇ ਮੇਲੇ ਹੈ ਕਿ ਨਾ, ਇਹ ਏਦਾਂ ਹੀ ਜਿਹੜੇ ਕਿਤੇ ਸਮੇਂ ਦਾ ਪਲਟਾ ਕਿੱਧਰ ਨੂੰ ਕਿਤੇ ਕਿੱਧਰ ਨੂੰ, ਪਰ ਜੇ ਪਿਆਰ ਤੇ ਵਧੀਆ ਖੇਡ ਦਿਖਾਈ ਹੋਵੇ ਤੇ ਮਾੜੇ ਸਮੇਂ ਦੇ ਵਿੱਚ ਵੀ ਸਾਥੀ ਖੜਦੇ ਆ। ਮਹਾਂਪੁਰਸ਼ ਨੇ ਗੱਲੇ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਇਹ ਮੰਨਿਆ ਪਰਮੰਨਿਆ ਖਿਡਾਰੀ ਖੇਡ ਕਬੱਡੀ ਦਾ ਹੈ। ਸਮੇਂ ਦੀ ਮਾਰ ਪੈਂਦੀ, ਪਤਾ ਨਹੀਂ ਲੱਗਦਾ ਲੰਬੜਾ ਹੈ, ਪਰ ਕਬੱਡੀ ਵਾਲੇ ਖੜਦੇ ਐ। ਅੱਜ ਇਹ ਕਹਿੰਦੇ ਗਾਜੀਪੁਰੀਆ ਲੱਖਾ, ਭੋਲਾ ਬਲੇਰ ਖਾਨਪੁਰੀਆ, ਹਰਵਿੰਦਰ ਲੰਬੜ ਹੋਣੀ, ਸਾਰੇ ਵੀਰ ਮੀਕੇ ਯੂਕੇ, ਉਹਨਾਂ ਵੱਲੋਂ 41,000 ਦੇ ਨਾਲ ਗੱਲੇ ਦਾ ਮਾਨ ਸਨਮਾਨ ਜਿਹੜਾ ਇਸ ਵੇਲੇ ਕੀਤਾ ਜਾ ਰਿਹਾ ਹੈ ਗੱਲੇ ਦਾ। ਸਾਡੇ ਮੀਕਾ ਜੀ ਯੂਕੇ, ਮਨੀ USA ਤੇ ਬੱਗਾ USA, ਇਹਨਾਂ ਭਰਾਵਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਿੰਦਰ ਮਿੱਠਾਪੁਰ ਕੈਨੇਡਾ ਤੋਂ।
ਲੋ ਕਾਲਾ ਭਾਜੀ ਵੀ ਆ ਜਾਵੇ ਤੇ ਨਾਲ ਸਾਡੇ ਕਰਮੇ ਭਾਜੀ ਹੋਣਾਂ ਵੱਲੋਂ।
ਕਾਡੀ, ਜੰਡੂ ਸਿੰਘੇ ਵਾਲੇ ਕਾਡੀ ਦਾ ਮਾਨ ਸਨਮਾਨ ਇਸ ਵੇਲੇ ਕੀਤਾ ਜਾ ਰਿਹਾ ਹੈ। ਕਾਡੀ ਵੀ ਵਧੀਆ ਖਿਡਾਰੀ ਮੇਰੇ ਵੀਰੋ, ਕੈਨੇਡਾ ਦੀ ਧਰਤੀ ਤੇ ਖੇਡਿਆ ਹੈ। ਅੱਜ ਥੋੜਾ ਸਮਾਂ ਹੈ। ਲੈ ਵੀ ਕਾਡੀ, ਪਰ ਸੱਜਣਾਂ ਨੇ ਘਾਟ ਨਹੀਂ ਆਉਣ ਦਿੱਤੀ, ਭਾਵੇਂ ਤੇਰੇ ਪਿੰਡ ਦੇ ਉਹ ਅਮਰੀਕਾ ਵਾਲੇ ਵਾਸੀ ਹੈ। ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅੱਜ ਵੀ ਸਾਰੇ ਭਰਾਵਾਂ ਦੇ ਵੱਲੋਂ ਬਾਈ ਮਾਨ ਸਨਮਾਨ ਮੇਰੀ ਬੇਨਤੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।